ਟਾਂਡਾ ਦੇ ਕਲੋਟੀ ਨਗਰ ਦੇ ਵਿੱਚ ਚੋਰਾਂ ਦੇ ਗਿਰੋਹ ਨੇ ਚਾਰ ਮੱਝਾਂ ਚੋਰੀ ਕਰ ਲਈਆਂ। ਜਾਣਕਾਰੀ ਦਿੰਦਿਆਂ ਕੌਂਸਲਰ ਰਾਜੇਸ਼ ਕੁਮਾਰ ਨੇ ਦੱਸਿਆ ਕਿ ਨਗਰ ਦੇ ਰਹਿਣ ਵਾਲੇ ਦੋ ਵਿਅਕਤੀਆਂ ਲਾਲੂ ਸਿੰਘ ਅਤੇ ਸਰਬਣ ਸਿੰਘ ਦੀਆਂ ਕੋਠੀਆਂ ਵਿੱਚ ਬੰਨੀਆਂ ਚਾਰ ਮੱਝਾਂ ਚੋਰੀ ਹੋਈਆਂ ਨੇ, ਜਿਸ ਦੇ ਵਿੱਚ ਤਿੰਨ ਮੱਝਾਂ ਲਾਲੂ ਸਿੰਘ ਦੀਆਂ ਨੇ ਅਤੇ ਇੱਕ ਮੱਝ ਸਰਬਣ ਸਿੰਘ ਦੀ ਹੈ। ਚਾਰੋਂ ਮੱਝਾਂ ਦੀ ਕੀਮਤ ਕਰੀਬ ਤਿੰਨ ਤੋਂ ਚਾਰ ਲੱਖ ਰੁਪਏ ਹੈ। ਚੋਰਾਂ ਦੀ ਸ਼ਿਕਾਰ ਹੋਏ ਲੋਕਾਂ ਦਾ ਕਹਿਣਾ ਹੈ ਕਿ ਮੱਝਾਂ ਚੋਰ ਗਿਰੋਹ ਪਿਛਲੇ ਕਾਫੀ ਸਮੇਂ ਤੋਂ ਇਲਾਕੇ ਵਿੱਚ ਸਰਗਰਮ ਹੈ ਤੇ ਕਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ। ਲੋਕਾਂ ਨੇ ਟਾਂਡਾ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਚੋਰ ਗਰੋਹ ਨੂੰ ਜਲਦੀ ਕਾਬੂ ਕੀਤਾ ਜਾਵੇ।
ਅਸੀਂ ਖੜੇ ਆ ਜੀ ਸੱਲਾ ਰੋਡ ਤੇ, ਵਾਰਡ ਨੰਬਰ ਬਾਰਾਂ, ਕਲੋਟੀ ਨਗਰ 'ਚ। ਤੇ ਆਹ ਦੇਖ ਲਓ, ਹਨੇਰ ਪੈ ਗਿਆ। ਅੱਗੇ ਤੇ ਸੋਨਾ ਚਾਂਦੀ ਚੋਰੀ ਹੁੰਦੀ ਸੀ, ਕੋਈ ਭਾਂਡੇ ਲੈ ਗਿਆ, ਕੋਈ ਘਰੋਂ ਹੋਰ ਸਮਾਨ ਲੈ ਗਿਆ। ਹੁਣ ਤਾਂ ਬੇੜਾ ਹੀ ਗਰਕ ਹੋ ਗਿਆ। ਉਹ ਤੇ ਮੱਝਾਂ ਗਾਵਾਂ ਵੀ ਲੱਗ ਪਈਆਂ ਚੋਰੀ ਹੋਣ। ਇੱਥੋਂ ਆ ਰਾਤ ਤਿੰਨ ਮੱਝਾਂ ਲੱਦ ਕੇ ਲੈ ਗਿਆ। ਇੱਕ ਸਾਡੇ ਉਹ ਆ ਭਾਬੀ ਹੁਣੀ ਖੜੇ ਆ, ਸਰਬਣ ਸਾਡਾ ਭਰਾ, ਉਧਰ ਇਹਨਾਂ ਦੀ ਮੱਝ ਉਧਰੋਂ ਲੈ ਗਏ ਆ। ਤੇ ਤਿੰਨ ਮੱਝਾਂ ਇੱਥੋਂ ਤੇ ਇੱਕ ਉੱਥੋਂ, ਚਾਰ ਮੱਝਾਂ ਇੱਕੋ ਰਾਤ 'ਚ ਖੋਲ ਕੇ ਤਾਂ ਲੱਦ ਕੇ ਗੱਡੀ 'ਚ ਲੈ ਗਿਆ। ਦੇਖ ਲਓ, ਆਹ ਦੇਖੋ ਕਿੱਲੇ ਕਿੱਦਾਂ ਖਾਲੀ ਹੋਏ ਆ। ਉਹਨਾਂ ਦਾ ਸਾਰਾ ਸਿਸਟਮ, ਸਾਰਾ ਰੁਜ਼ਗਾਰ ਇਹ ਡੰਗਰਾਂ ਦੇ ਸਿਰ ਤੇ, ਵਿਚਾਰੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ। ਤੇ ਉਹਨਾਂ ਦੀਆਂ ਜਿਹੜਾ ਮਤਲਬ ਢਿੱਡ ਤੇ ਲੱਤ ਵੱਜ ਗਈ, ਉਹਨਾਂ ਦੇ ਰੋਟੀ ਦਾ ਗੁਜ਼ਾਰਾ ਸੀ ਜੋ ਖਤਮ ਕਰ ਗਿਆ। ਤੇ ਸਾਡੀ Punjab ਸਰਕਾਰ ਨੂੰ, ਪੁਲਿਸ ਵਾਲਿਆਂ ਨੂੰ ਬੇਨਤੀ ਆ ਕਿ ਜ- ਜਲਦੀ ਤੋਂ ਜਲਦੀ ਇਹਨਾਂ ਨੂੰ ਲੱਭੋ, ਇਹਨਾਂ ਨੂੰ ਫੜੋ। ਇਹਨਾਂ ਨੇ Punjab ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵਾਰਦਾਤਾਂ ਸਾਡੇ ਏਰੀਏ 'ਚ ਹੀ ਕਰ ਦਿੱਤੀਆਂ ਆ ਕਿ ਦਸਵੀਂ ਵਾਰਦਾਤ ਸਾਡੇ ਏਰੀਏ 'ਚ ਹੀ ਆ ਵੀ ਮੱਝਾਂ ਕੱਲੀਆਂ ਚੋਰੀ, ਮਾਨਪੁਰੋਂ, ਝਾਵਾਂ ਤੋਂ, ਇੱਥੋਂ ਪਟੜਿਆਲੇ ਮੋੜ ਤੋਂ ਬੱਕਰੀਆਂ ਮੱਝਾਂ ਵੀ ਲਈ ਜਾਂਦੇ ਆ। ਤੇ ਹੱਥ ਜੋੜ ਕੇ ਬੇਨਤੀ ਆ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਤੁਹਾਡੇ ਅੱਗੇ ਵੀ ਇਹਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰਕੇ ਇਹਨਾਂ ਨੂੰ ਫੜੋ, ਫੜ ਕੇ ਤੇ ਇਹਨਾਂ ਦਾ ਜੋ ਬਣਦਾ ਇਹਨਾਂ ਨੂੰ ਇਹਨਾਂ ਨੂੰ ਇਨਸਾਫ ਦਿਵਾਓ। ਭਾਬੀ, ਦੱਸੋ ਤੁਹਾਡੀ ਮੱਝ ਕਿੱਥੋਂ ਲੈ ਕੇ ਗਿਆ? ਦੱਸ ਯਾਰ
ਹਾਂਜੀ, ਸਾਡੀ ਵੀ ਕਿੱਲੇ ਤੋਂ ਖੋਲੀ।
ਕਿੱਥੇ ਤੁਹਾਡਾ ਮ- ਉੱਥੇ ਘਰ ਲੱਗਿਓ?
ਹਾਂਜੀ।
ਇਹਨਾਂ ਦਾ ਘਰ ਆ ਜੀ ਪਿੱਛੇ ਕਲੋਟੀ ਨਗਰ, ਉਹ ਪਰਲੇ ਪਾਸੇ ਜਦੋਂ ਆਪਾਂ ਅ, ਮਿਆਣੀ ਰੋਡ ਤੋਂ ਅੰਦਰ ਨੂੰ ਆਉਂਦੇ ਆ ਉਧਰਲੇ ਪਾਸੇ। ਇੱਕ ਉਧਰੋਂ ਖੋਲ ਕੇ ਲਿਆਂਦੀਆਂ, ਤਿੰਨ ਇੱਥੋਂ ਖੋਲੀਆਂ, ਚਾਰ ਲੈ ਗਏ।